ਔਰ ਫਾਈਨੈਂਸ਼ੀਅਲੀ ਉਹਨਾਂ ਦੀ ਪੈਸੇ ਪੱਖੋਂ ਵੀ ਮਦਦ ਕੀਤੀ ਗਈ। ਜਿੱਦਾਂ ਸਰਕਾਰੀ ਸਕੂਲ ਦੇ ਵਿੱਚ ਜਿੰਨੀਆਂ ਵਰਦੀਆਂ ਆਉਂਦੀਆਂ, ਬੀਬੀਆਂ ਦੀ ਟੀਮ ਬਣਾ ਕੇ ਉਹਨਾਂ ਨੂੰ ਸਿਖਲਾਈ ਦੇ ਕੇ ਸੀਣ ਦੀ, ਸਾਰਾ ਕੁਝ ਬਣਾਉਣ ਦੀ, ਮੁੜ ਕੇ ਉਹਨਾਂ ਨੂੰ ਰਾਅ ਮਟੀਰੀਅਲ ਦੇ ਕੇ, ਕੱਚਾ ਸਮਾਨ ਦੇ ਕੇ ਤੇ ਉਹਨਾਂ ਕੋਲ ਕੀ ਆ, ਉਹ ਬਣਵਾਈਆਂ ਗਈਆਂ। ਉਹ ਸਸਤੀਆਂ ਵੀ ਪਈਆਂ, ਵਧੀਆ ਵੀ ਪਈਆਂ ਔਰ ਉਹਨਾਂ ਨੇ ਕਮਾਈ ਵੀ ਕੀਤੀ, ਠੀਕ ਆ। ਫਿਰ ਉੱਥੇ ਕਿਸੇ ਵੀ ਨੌਜਵਾਨ ਨੇ ਜਿਹੜਾ ਵੀ ਕੰਮ ਕਰਨਾ ਚਾਹਿਆ, ਕਿਉਂਕਿ ਕਿਸੇ ਨੇ
ਭਾਜੀ, ਵੇਖੋ ਮਾੜਾ ਜਿਹਾ ਪਿੱਛੇ।
ਉਹਨਾਂ ਨੂੰ ਕੋਈ ਨਾ ਕੋਈ ਕੰਮ ਦੇ ਦਿੱਤਾ ਗਿਆ ਔਰ ਫਾਈਨੈਂਸ਼ੀਅਲੀ ਉਹਨਾਂ ਦੀ ਪੈਸੇ ਪੱਖੋਂ ਵੀ ਮਦਦ ਕੀਤੀ ਗਈ। ਜਿੱਦਾਂ ਸਰਕਾਰੀ ਸਕੂਲ ਦੇ ਵਿੱਚ ਜਿੰਨੀਆਂ ਵਰਦੀਆਂ ਆਉਂਦੀਆਂ, ਬੀਬੀਆਂ ਦੀ ਟੀਮ ਬਣਾ ਕੇ ਉਹਨਾਂ ਨੂੰ ਸਿਖਲਾਈ ਦੇ ਕੇ ਸੀਣ ਦੀ, ਸਾਰਾ ਕੁਝ ਬਣਾਉਣ ਦੀ, ਮੁੜ ਕੇ ਉਹਨਾਂ ਨੂੰ ਰਾਅ ਮਟੀਰੀਅਲ ਦੇ ਕੇ, ਕੱਚਾ ਸਮਾਨ ਦੇ ਕੇ ਤੇ ਉਹਨਾਂ ਕੋਲ ਕੀ ਆ, ਉਹ ਬਣਵਾਈਆਂ ਗਈਆਂ। ਉਹ ਸਸਤੀਆਂ ਵੀ ਪਈਆਂ, ਵਧੀਆ ਵੀ ਪਈਆਂ ਔਰ ਉਹਨਾਂ ਨੇ ਕਮਾਈ ਵੀ ਕੀਤੀ, ਠੀਕ ਆ। ਫਿਰ ਉੱਥੇ ਕਿਸੇ ਵੀ ਨੌਜਵਾਨ ਨੇ ਜਿਹੜਾ ਵੀ ਕੰਮ ਕਰਨਾ ਚਾਹਿਆ, ਕਿਉਂਕਿ ਕਿਸੇ ਨੇ
ਭਾਜੀ, ਵੇਖੋ ਮਾੜਾ ਜਿਹਾ ਪਿੱਛੇ।
ਲਈ ਉਹਨਾਂ ਦੀ ਪੈਸੇ ਪੱਖੋਂ ਵੀ ਮਦਦ ਕੀਤੀ ਗਈ। ਜਿੱਦਾਂ ਸਰਕਾਰੀ ਸਕੂਲ ਦੇ ਵਿੱਚ ਜਿੰਨੀਆਂ ਵਰਦੀਆਂ ਆਉਂਦੀਆਂ, ਬੀਬੀਆਂ ਦੀ ਟੀਮ ਬਣਾ ਕੇ ਉਹਨਾਂ ਨੂੰ ਸਿਖਲਾਈ ਦੇ ਕੇ ਸੀਣ ਦੀ, ਸਾਰਾ ਕੁਝ ਬਣਾਉਣ ਦੀ, ਮੁੜ ਕੇ ਉਹਨਾਂ ਨੂੰ ਰਾਅ ਮਟੀਰੀਅਲ ਦੇ ਕੇ, ਕੱਚਾ ਸਮਾਨ ਦੇ ਕੇ ਤੇ ਉਹਨਾਂ ਕੋਲ ਕੀ ਆ, ਉਹ ਬਣਵਾਈਆਂ ਗਈਆਂ। ਉਹ ਸਸਤੀਆਂ ਵੀ ਪਈਆਂ, ਵਧੀਆ ਵੀ ਪਈਆਂ ਔਰ ਉਹਨਾਂ ਨੇ ਕਮਾਈ ਵੀ ਕੀਤੀ, ਠੀਕ ਆ। ਫਿਰ ਉੱਥੇ ਕਿਸੇ ਵੀ ਨੌਜਵਾਨ ਨੇ ਜਿਹੜਾ ਵੀ ਕੰਮ ਕਰਨਾ ਚਾਹਿਆ, ਕਿਉਂਕਿ ਕਿਸੇ ਨੇ
ਭਾਜੀ, ਵੇਖੋ ਮਾੜਾ ਜਿਹਾ ਪਿੱਛੇ।
ਪਿੰਡ ਦਕੋਹਾ ਤੋਂ ਸਰਪੰਚ ਸਾਹਿਬ, ਸਾਰੇ ਹੀ ਮੋਹਤਬਰ ਸੱਜਣ, ਨੌਜਵਾਨ ਵੀਰ ਬੈਠੇ ਨੇ। ਸਭ ਤੋਂ ਪਹਿਲਾਂ ਫਤਿਹ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜੇ ਮਕਸਦ ਨਾਲ ਤੁਹਾਨੂੰ ਮਿਲਣ ਆਇਆ, ਉਹ ਨੌਜਵਾਨਾਂ ਨਾਲ ਜਿਹੜਾ ਉਹ ਜੁੜਿਆ ਹੋਇਆ। ਜਿਵੇਂ ਕਿ ਆਪ ਸਭ ਨੂੰ ਪਤਾ ਹੀ ਆ, ਸੋਸ਼ਲ ਮੀਡੀਆ ਤੇ ਵੀ ਤੁਸੀਂ ਸੁਣਿਆ ਹੋਣਾ ਔਰ ਵੱਖ-ਵੱਖ ਮਾਧਿਅਮ ਰਾਹੀਂ ਤੁਹਾਨੂੰ ਪਤਾ ਲੱਗਾ ਹੋਣਾ ਕਿ ਪੰਜਾਬ ਸਰਕਾਰ ਵੱਲੋਂ ਹਰੇਕ ਪਿੰਡ ਦੇ ਵਿੱਚ ਜਿਹੜਾ ਯੂਥ ਕਲੱਬ ਬਣਾਇਆ ਜਾ ਰਿਹਾ। ਔਰ ਪਿੰਡ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਜਿਵੇਂ 12,000 ਦੇ ਕਰੀਬ ਪਿੰਡ ਨੇ, ਕੁਝ ਵਾਰਡ ਨੇ, ਦੋਵਾਂ ਨੂੰ ਮਿਲਾ ਕੇ ਜੇ ਗਿਣਤੀ ਲਾ ਲਈਏ ਤੇ 17,000 ਦੀ ਗਿਣਤੀ ਬਣ ਜਾਂਦੀ ਆ। ਪਰ ਜਿਹੜੇ ਪਹਿਲਾਂ ਆਲਰੇਡੀ ਜਿਹੜੇ ਕਲੱਬ ਚੱਲ ਰਹੇ ਨੇ ਯੂਥ ਦੇ, ਉਹ ਬਹੁਤ ਸੈਂਕੜਿਆਂ ਵਿੱਚ ਆ, ਥੋੜ੍ਹੇ ਹੀ ਆ। ਉਹਨਾਂ ਵਿੱਚੋਂ ਵੀ ਕਈ ਐਕਟਿਵ ਨਹੀਂ ਹੈਗੇ। ਸੋ ਪੰਜਾਬ ਸਰਕਾਰ ਦਾ ਜਿਹੜਾ ਡਿਪਾਰਟਮੈਂਟ ਆ ਯੁਵਕ ਸੇਵਾਵਾਂ ਬੋਰਡ, ਉਹਦੇ ਥੱਲੇ ਜਿਹੜਾ ਵਾ ਹਰੇਕ ਪਿੰਡ ਦੇ ਵਿੱਚ ਅਸੀਂ ਯੂਥ ਕਲੱਬ ਬਣਾ ਰਹੇ ਆ। ਔਰ ਹਲਕਾ ਸ਼੍ਰੀ ਹਰਗੋਬਿੰਦਪੁਰ ਦੇ ਵਿੱਚ ਪਾਰਟੀ ਵੱਲੋਂ ਮੇਰੀ ਡਿਊਟੀ ਲੱਗੀ ਗਈ ਆ, ਲਾਈ ਗਈ ਆ। ਸੋ ਬਾਕੀ ਸਾਰੇ ਪਿੰਡਾਂ ਵਿੱਚ ਅਸੀਂ ਕਾਫੀ ਵਿਜ਼ਿਟ ਕਰ ਚੁੱਕੇ, ਬਾਰਿਸ਼ ਦਾ ਕਰਕੇ ਅਸੀਂ ਨਹੀਂ ਆ ਸਕੇ। 3-4 ਦਿਨ ਕਾਫੀ ਮੌਸਮ ਜਿਹੜਾ ਉਹ ਰਿਹਾ ਖਰਾਬ। ਸੋ ਜਿਹੜਾ ਯੂਥ ਕਲੱਬ ਆ, ਇਹਦੇ ਬਾਰੇ ਮੈਂ ਮਾੜੀ ਜਿਹੀ ਤੁਹਾਨੂੰ ਜਾਣਕਾਰੀ ਦੇ ਦਿੰਦਾ ਕਿ ਇਹਦੇ ਵਿੱਚ ਜਿਹੜੇ 16 ਤੋਂ ਲੈ ਕੇ ਤੇ 35 ਸਾਲ ਦੇ ਉਮਰ ਦੇ ਨੌਜਵਾਨ ਆ, ਭਾਵੇਂ ਉਹ ਮੁੰਡੇ ਆ ਤੇ ਭਾਵੇਂ ਕੁੜੀਆਂ ਨੇ, ਉਹ ਇਹਦੇ ਵਿੱਚ ਜਿਹੜੇ ਆ ਇਹਦੇ ਮੈਂਬਰ ਬਣ ਸਕਦੇ ਆ। ਇਸ ਤੋਂ ਇਲਾਵਾ ਜੇ ਕੋਈ ਹੋਰ ਇਹਦਾ ਕੋਈ ਮੈਂਬਰ ਬਣਨਾ ਚਾਹੁੰਦਾ ਤਾਂ ਉਹਨੂੰ ਵੀ ਆਪਾਂ ਬਾਅਦ ਵਿੱਚ ਮਤਾ ਪਾ ਕੇ ਤੇ ਇਹਦੇ ਆਪਾਂ ਮੈਂਬਰ ਨੂੰ ਬਣਾ ਸਕਦੇ, ਵੱਡੀ ਉਮਰ ਦਾ ਵੀ ਹੋਵੇ ਕੋਈ। ਸੋ ਇਹ ਜਿਹੜੀ ਬਾਡੀ ਆ, ਜਿੱਦਾਂ ਯੂਥ ਕਲੱਬ ਆ, ਇਹਨੂੰ ਆਪਾਂ ਰਜਿਸਟਰਡ ਕਰਾ ਲਾਂਗੇ। ਤੁਸੀਂ ਨਾਮ ਮੈਨੂੰ ਦੇ ਦੇਣੇ ਆ। ਇੱਕ ਦੀ ਆਪਾਂ ਟ੍ਰੇਨਿੰਗ ਵੀ ਸਰਪੰਚ ਸਾਹਿਬ ਲਵਾਈ ਏ। ਸਭ ਤੋਂ ਪਹਿਲਾਂ ਮੇਰੀ ਵੀ ਟ੍ਰੇਨਿੰਗ ਹੋਈ, ਉਸ ਤੋਂ ਬਾਅਦ ਜਿਹੜੇ ਆਪਾਂ 15-15 ਪਿੰਡਾਂ ਦੇ ਬੰਦੇ ਲਾਏ ਉਹਨਾਂ ਦੀ ਹੋਈ, ਫਿਰ ਹਰੇਕ ਜਿਹੜਾ ਇੱਕ ਇੱਕ ਪਿੰਡ ਤੋਂ ਮੁੰਡਾ ਲਿਆ ਗਿਆ, ਉਹਦੀ ਵੀ ਟ੍ਰੇਨਿੰਗ ਅਸੀਂ ਕਰਵਾਈ ਆ। ਸੋ ਜਦੋਂ ਇਹ 21 ਮੈਂਬਰ ਬਣ ਕੇ ਸਾਡੇ ਕੋਲ ਆ ਜਾਣਗੇ, ਇਹਨਾਂ ਨੂੰ ਹੀ ਰਜਿਸਟਰਡ ਕਰਾ ਦਾਂਗੇ, ਇੱਕ ਸਰਟੀਫਿਕੇਟ ਇਹਦਾ ਮਿਲ ਜਾਊਗਾ ਸਰਕਾਰ ਵੱਲੋਂ, ਇਹ ਇੱਕ ਸਰਕਾਰੀ ਬਾਡੀ ਬਣ ਜਾਏਗੀ, ਠੀਕ ਹੈ ਜੀ। ਉਸ ਤੋਂ ਬਾਅਦ ਉਹਦੇ ਬੇਸ ਤੇ ਇੱਕ ਇਹਦਾ ਜਿਹੜਾ ਵਾ ਉਹ ਬੈਂਕ ਦੇ ਵਿੱਚ ਅਕਾਊਂਟ ਖੁੱਲ ਜਾਏਗਾ, ਖਾਤਾ ਜਿਹਨੂੰ ਆਪਾਂ ਕਹਿ ਦਿੰਦੇ ਆ। ਸੋ ਇਹਦੇ ਨਾਲ ਕੀ ਹੈ, ਤੁਸੀਂ ਜਿੰਨਾ ਚਿਰ ਮਰਜ਼ੀ ਜਿਹੜਾ ਕਲੱਬ ਹੈ ਇਹਨੂੰ ਚਲਾ ਸਕਦੇ ਹੋ। ਕਲੱਬ ਦੇ ਨਾਲ ਇਹ ਕੰਮ ਕਿਹੜੇ-ਕਿਹੜੇ ਆਪਾਂ ਕਰਨੇ ਆ, ਠੀਕ ਆ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਤੁਹਾਨੂੰ ਦੇ ਦਿੰਦਾ ਕਿ ਪਹਿਲੇ ਨੰਬਰ ਤੇ ਤਾਂ ਹੈਗਾ ਖੇਡਾਂ। ਜਿਹੜੇ ਵੀ ਨੌਜਵਾਨ ਖੇਡਾਂ ਦੇ ਵਿੱਚ ਰੁਚੀ ਰੱਖਦੇ ਆ ਜਾਂ ਗਰਾਊਂਡ ਵਿੱਚ ਆਉਂਦੇ ਆ ਜਾਂ ਖੇਡਣਾ ਚਾਹੁੰਦੇ ਆ, ਉਹ ਕਲੱਬ ਜਿਹੜਾ ਵਾ ਉਹ ਇਹਦੇ ਵਿੱਚ ਮਦਦ ਕਰੇਗਾ, ਠੀਕ ਆ। ਉਹਨਾਂ ਨੂੰ ਗਰਾਊਂਡ ਵਿੱਚ ਲਿਆਉਣਾ, ਉਹਨਾਂ ਨੂੰ ਅੱਗੇ ਖਿਡਾਉਣਾ, ਠੀਕ ਆ। ਸਰਕਾਰ ਵੱਲੋਂ ਜਿਹੜੀ ਸਹਾਇਤਾ ਹੋਊਗੀ ਉਹ ਵੀ ਕਲੱਬ ਦੇ ਥਰੂ ਤੁਹਾਡੇ ਪਿੰਡ ਨੂੰ ਜਿਹੜੀ ਆ ਉਹ ਦਿੱਤੀ ਜਾਊਗੀ। ਸੋ ਬਹੁਤ ਸਾਰੇ ਨੌਜਵਾਨ ਹੁੰਦੇ ਨੇ ਪਿੰਡਾਂ ਵਿੱਚ ਜਿਨ੍ਹਾਂ ਨੂੰ ਕੋਈ ਉਹਨਾਂ ਦੇ ਬਾਂਹ ਫੜਨ ਵਾਲਾ ਨਹੀਂ ਹੁੰਦਾ, ਠੀਕ ਹੈ ਨਾ। ਉਹ ਬਹੁਤ ਵਧੀਆ ਪਲੇਅਰ ਹੁੰਦੇ ਆ, ਪੰਜਾਬ ਲੈਵਲ ਤੇ, ਨੈਸ਼ਨਲ ਲੈਵਲ ਤੇ ਤਾਂ ਵੀ ਖੇਡ ਸਕਦੇ ਆ, ਪਰ ਉਹਨਾਂ ਨੂੰ ਕੋਈ ਗਾਈਡੈਂਸ ਨਹੀਂ ਹੁੰਦੀ। ਸੋ ਇਹ ਜਿਹੜਾ ਕਲੱਬ ਆਪਾਂ ਬਣਾਵਾਂਗੇ, ਇਹ ਉਹਨਾਂ ਬੱਚਿਆਂ ਨੂੰ ਜਿਹੜਾ ਕੀ ਆ ਗਾਈਡ ਕਰੇਗਾ।
ਸੋ ਦੂਸਰੇ ਨੰਬਰ ਤੇ ਹੈਗਾ ਸੱਭਿਆਚਾਰ ਨੂੰ ਲੈ ਕੇ। ਆਪਣੇ ਪਿੰਡਾਂ ਵਿੱਚ ਲਾ ਲਓ ਜਾਂ ਆਸ-ਪਾਸ ਦੇ ਇਲਾਕੇ ਵਿੱਚ ਮੁੰਡੇ ਜਾਂ ਕੁੜੀਆਂ ਇਦਾਂ ਦੇ ਹੁੰਦੇ ਜਿਨ੍ਹਾਂ ਨੂੰ ਬਹੁਤ ਵਧੀਆ ਰੱਬ ਵੱਲੋਂ ਜਿਹੜੀ ਆ ਕੋਈ ਕਲਾ ਬਖਸ਼ੀ ਹੁੰਦੀ ਆ, ਠੀਕ ਆ। ਕੋਈ ਗਾਉਂਦਾ ਬਹੁਤ ਵਧੀਆ ਵਾ, ਕੋਈ ਜਿਹੜਾ ਉਹ ਭੰਗੜਾ, ਗਿੱਧਾ, ਠੀਕ ਆ, ਕੋਈ ਕੀਰਤਨ ਵੀ ਵਧੀਆ ਕਰਦਾ, ਜਿਨ੍ਹਾਂ ਦੇ ਵਿੱਚ ਕੋਈ ਕਲਾ ਹੈਗੀ ਆ, ਇਹੋ ਜਿਹੇ ਬੱਚਿਆਂ ਨੂੰ ਆਪਾਂ ਆਇਡੈਂਟੀਫਾਈ ਕਰਾ ਕੇ ਤੇ ਕੱਲ੍ਹ ਨੂੰ ਜਦੋਂ ਯੁਵਕ ਮੇਲੇ ਹੋਣੇ ਆ, ਉਹਨਾਂ ਨੂੰ ਵਧੀਆ ਇੱਕ ਪਲੇਟਫਾਰਮ ਜਿਹੜਾ ਦਿੱਤਾ ਜਾਊਗਾ, ਤਾਂ ਕਿ ਕੋਈ ਵੀ ਜਿਹੜਾ ਕਲਾਕਾਰ ਹੈਗਾ ਜਾਂ ਜਿਹਦੇ ਕੋਲ ਕੋਈ ਰੱਬ ਦੀ ਬਖਸ਼ੀ ਹੋਈ ਦਾਤ ਹੈਗੀ ਆ, ਉਹ ਪਿੰਡਾਂ ਵਿੱਚ ਨਾ ਰਹਿ ਜੇ, ਉਹਨੂੰ ਆਪਾਂ ਅੱਗੇ ਲੈ ਕੇ ਜਾਈਏ। ਯੂਨੀਵਰਸਿਟੀਆਂ ਦੇ ਵਿੱਚ ਤੁਹਾਨੂੰ ਪਤਾ ਵੀ ਕਾਲਜਾਂ ਦੇ ਕੰਪੀਟੀਸ਼ਨ ਹੁੰਦੇ ਆ, ਯੂਥ ਫੈਸਟੀਵਲ ਹੁੰਦੇ ਉੱਥੇ, ਹਨਾ। ਉਹਨਾਂ ਯੂਥ ਫੈਸਟੀਵਲਾਂ ਵਿੱਚੋਂ ਬਹੁਤ ਸਾਰੇ ਜਿਹੜੇ ਸਟਾਰ ਨਿਕਲਦੇ ਆ, ਠੀਕ ਆ। ਸਾਡੇ ਪੰਜਾਬ ਦੇ ਜਿਹੜੇ ਕਲਾਕਾਰ ਨੇ, ਉਹਨਾਂ ਵਿੱਚੋਂ ਬਹੁਤ ਸਾਰੇ ਕਲਾਕਾਰ ਇਹੋ ਜਿਹੇ ਜਿਹੜੇ ਯੂਨੀਵਰਸਿਟੀਆਂ ਦੇ ਫੈਸਟੀਵਲਾਂ ਚੋਂ ਨਿਕਲੇ ਜਾਂ ਵੱਖ-ਵੱਖ ਪਲੇਟਫਾਰਮਾਂ ਤੋਂ ਉਹਨਾਂ ਨੂੰ ਅੱਗੇ ਆਏ ਔਰ ਅੱਜ ਦੀ ਡੇਟ ਦੇ ਵਿੱਚ ਉਹ ਸਟਾਰ ਬਣ ਗਏ ਨੇ। ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ, ਉਹ ਵੀ ਯੂਥ ਫੈਸਟੀਵਲਾਂ ਵਿੱਚ, ਕੰਪੀਟੀਸ਼ਨਾਂ ਵਿੱਚ ਲੜਦੇ ਸੀ ਪਹਿਲਾਂ, ਕਮੇਡੀ ਦੇ ਵਿੱਚ ਆਏ ਤੇ ਅੱਜ ਕੀ ਆ, ਅੱਜ ਸਾਡੇ ਸੀਐਮ ਨੇ। ਸੋ ਦੂਸਰਾ ਜਿਹੜਾ ਪਰਪਸ ਯੂਥ ਕਲੱਬ ਦਾ ਇਹ ਹੋਊਗਾ ਕਿ ਅਸੀਂ ਸੱਭਿਆਚਾਰ ਨੂੰ ਲੈ ਕੇ ਆਪਣੇ ਬੱਚਿਆਂ ਨੂੰ ਜਿਹੜਾ, ਜਿਨ੍ਹਾਂ ਵਿੱਚ ਕੋਈ ਟੈਲੈਂਟ ਹੈਗਾ, ਉਹਨਾਂ ਨੂੰ ਅੱਗੇ ਲੈ ਕੇ ਆਵਾਂਗੇ। ਤੀਸਰੇ ਨੰਬਰ ਤੇ ਹੈਗਾ ਰੁਜ਼ਗਾਰ, ਕਿਉਂਕਿ ਜਿੰਨਾ ਚਿਰ ਸਾਡੇ ਕੋਲ ਕੋਈ ਕੰਮਕਾਰ ਨਹੀਂ ਹੈਗਾ, ਓਨਾ ਚਿਰ ਅਸੀਂ ਪੈਸਾ ਨਹੀਂ ਕਮਾ ਸਕਦੇ, ਅਸੀਂ ਅੱਗੇ ਵੱਧ ਨਹੀਂ ਸਕਦੇ, ਅਸੀਂ ਆਪਣੀ ਜਿਹੜਾ ਪਰਿਵਾਰ ਵਾ ਉਹਨੂੰ ਅੱਗੇ ਨਹੀਂ ਲੈ ਕੇ ਜਾ ਸਕਦੇ। ਸੋ ਉਹਦੇ ਵਾਸਤੇ ਕੀ ਆ ਕਿ ਜੇ ਆਪਾਂ ਕਹੀਏ ਕਿ ਸਰਕਾਰੀ ਨੌਕਰੀ ਹਰੇਕ ਨੂੰ ਮਿਲ ਜੇ, ਉਹ ਪੋਸੀਬਲ ਨਹੀਂ ਹੈਗਾ ਨਾ ਹਰੇਕ ਘਰ ਦੇ ਵਿੱਚ। ਚੰਗੀਆਂ ਜਿਹੜੀਆਂ ਪ੍ਰਾਈਵੇਟ ਨੌਕਰੀਆਂ ਉਹ ਵੀ ਘੱਟ ਨੇ, ਠੀਕ ਆ। ਹੋਰ ਜਿਹੜੇ ਕਾਰੋਬਾਰ ਕਈਆਂ ਦੇ ਹੈਗੇ ਆ, ਪਰ ਬਹੁਤ ਸਾਰੇ ਨੌਜਵਾਨ ਇਦਾਂ ਦੇ ਹੁੰਦੇ ਆ ਜਿਹੜੇ ਸਰਕਾਰੀ ਨੌਕਰੀ ਜਾਂ ਹੋਰ ਕੋਈ ਜੌਬ ਉਹਨੂੰ ਲੈਣ ਵਾਸਤੇ ਆਪਣਾ ਬਹੁਤ ਸਾਰਾ ਸਮਾਂ ਜਿਹੜਾ ਕੱਢ ਦਿੰਦੇ ਆ, ਠੀਕ ਆ। ਸੋ ਅਸੀਂ ਇਹ ਚਾਹੁੰਦੇ ਆ ਕਿ ਪੰਜਾਬ ਸਰਕਾਰ ਦਾ ਇਹ ਮਿਸ਼ਨ ਆ ਕਿ ਜਿਹੜੇ ਸਾਡੇ ਨੌਜਵਾਨ ਆ, ਇਹ ਸਗੋਂ ਇਹ ਨਾ ਨੌਕਰੀ ਨਾ ਉਡੀਕਣ, ਸਗੋਂ ਨੌਕਰੀ ਲੈਣ ਵਾਲੇ ਨਹੀਂ, ਨੌਕਰੀ ਦੇਣ ਵਾਲੇ ਬਣਨ। ਤੇ ਨੌਕਰੀ ਦੇਣ ਵਾਲੇ ਕਿੱਦਾਂ ਬਣਨਗੇ? ਜਦੋਂ ਕੋਈ ਕਾਰੋਬਾਰ ਕਰਨਗੇ, ਠੀਕ ਆ। ਕਿਉਂਕਿ ਕਾਰੋਬਾਰ, ਬਿਜ਼ਨਸ ਆਪਾਂ ਜਿਹਨੂੰ ਕਹਿ ਦਿੰਦੇ ਆ, ਉਹ ਜਦੋਂ ਤੁਸੀਂ ਕਰਦੇ ਹੋ ਤਾਂ ਉਹਦੀ ਕੋਈ ਲਿਮਟ ਨਹੀਂ, ਤੁਸੀਂ ਆਪਣੇ ਜਿਹੜੀ ਸਮਰੱਥਾ ਦੇ ਹਿਸਾਬ ਨਾਲ ਜਿੱਥੋਂ ਤੱਕ ਮਰਜ਼ੀ ਉਹਨੂੰ ਲੈ ਕੇ ਜਾ ਸਕਦੇ ਹੋ। ਦਿੱਲੀ ਦੇ ਸਕੂਲਾਂ ਵਿੱਚ ਬੱਚਿਆਂ ਨੂੰ ਜਿਹੜਾ ਉਦੋਂ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਉਹਨਾਂ ਨੂੰ ਬਿਜ਼ਨਸ ਸਿਖਾਇਆ ਗਿਆ। 2-2 ਹਜ਼ਾਰ ਰੁਪਈਆ, 10-10 ਹਜ਼ਾਰ ਰੁਪਈਆ ਗਰੁੱਪ ਬਣਾ ਕੇ ਉਹਨਾਂ ਨੂੰ ਦਿੱਤੇ ਗਏ ਔਰ ਉਹਨਾਂ ਨੂੰ ਪੁੱਛਿਆ ਗਿਆ ਕਿ ਤੁਸੀਂ ਇਹਦੇ ਨਾਲ ਕੋਈ ਕੰਮ ਕਰੋ, ਠੀਕ ਹੈ ਨਾ। ਤੇ ਉਹਨਾਂ ਬੱਚਿਆਂ ਨੇ ਕੀ ਕੀਤਾ ਕਿ ਉਹ ਕਾਰੋ